ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਜਿਹੜੇ ਇਹਨਾਂ ਦਿਨਾਂ 'ਚ ਗੱਲ ਚੱਲ ਰਹੀ ਆ, ਬਹੁਤ ਹਵਾ ਉੱਡੀ ਹੋਈ ਹੈ ਕਿ ਸਾਰਿਆਂ ਦਾ ਵੀਜ਼ਾ ਜਿਹੜਾ ਪੰਦਰਾਂ ਸਾਲ ਦਾ ਹੋ ਜਾਣਾ ਵਾ ਜਾਂ ਵੀਹ ਸਾਲ ਦਾ ਹੋ ਜਾਣਾ ਵਾ। ਕਾਫੀ ਜਿਹੜੀਆਂ ਵਾ ਮਿਸਕਨਸੈਪਸ਼ਨਸ ਜਿਹੜੀਆਂ ਚੱਲੀਆਂ ਹੋਈਆਂ ਨੇ ਜਦੋਂ ਦਾ ਹੋਮ ਸੈਕਟਰੀ ਨੇ ਆਪਣਾ ਬਿਆਨ ਦਿੱਤਾ ਵਾ। ਸੋ ਉਹਦੇ ਵਿੱਚ ਮੈਂ ਤੁਹਾਨੂੰ ਕਲੈਰਿਟੀ ਦੇਣ ਦੀ ਕੋਸ਼ਿਸ਼ ਕਰਦਾ ਕਿ ਉਹ ਕਿਹੜੇ-ਕਿਹੜੇ ਲੋਕਾਂ ਤੇ ਜਿਹੜਾ ਜ਼ਿਆਦਾ ਲਾਗੂ ਹੋਏਗਾ। ਪਹਿਲੀ ਚੀਜ਼, ਉਹਨਾਂ ਨੇ ਇਹ ਪ੍ਰਪੋਜ਼ਲ ਆ, ਇਹ ਹਲੇ ਰੂਲ ਨਹੀਂ ਬਣਿਆ ਹੈਗਾ, ਠੀਕ ਹੈ ਜੀ। ਦੂਸਰੀ ਚੀਜ਼ ਹੈ, ਜੇ ਮੰਨ ਲਓ ਆਉਣ ਵਾਲੇ ਇੱਕ ਦੋ ਸਾਲ ਦੇ ਵਿੱਚ ਅਪਰੂਵ ਹੋ ਵੀ ਜਾਂਦਾ ਵਾ, ਪਾਸ ਹੋ ਵੀ ਜਾਂਦਾ ਹਾਊਸ ਆਫ ਕਾਮਨਸ ਤੋਂ ਬਾਅਦ, ਸਾਰਾ ਕੁਝ ਦਾ ਡਨ ਹੋ ਜਾਂਦਾ ਵਾ, ਉਸ ਤੋਂ ਬਾਅਦ ਵਿੱਚ ਇਹ ਕੁਝ ਲੋਕਾਂ ਨੂੰ ਜ਼ਿਆਦਾ ਪਹਿਲੇ ਤੇ ਟਾਰਗੇਟ ਕਰੇਗਾ। ਪਹਿਲੇ ਹੋ ਗਿਆ ਰੈਫਿਊਜੀਜ਼, ਅਸਾਈਲਮ ਤੇ ਦੂਸਰੇ ਨੰਬਰ ਤੇ ਉਹ ਮਾਈਗ੍ਰੈਂਟਸ ਜਿਹੜੇ ਇੱਥੇ ਆ ਕੇ ਆਪਣਾ ਚਾਈਲਡ ਬੈਨੀਫਿਟ ਲੈਂਦੇ ਆ ਜਾਂ ਕਿਸੇ ਪ੍ਰਕਾਰ ਦੀ ਹੋਰ ਸਹਾਇਤਾ ਲੈ ਰਹੇ ਨੇ ਗਵਰਨਮੈਂਟ ਦੇ ਕੋਲੋਂ। ਸੋ ਇਹ ਇਹ ਉਹਨਾਂ ਨੂੰ ਜ਼ਿਆਦਾਤਰ ਟਾਰਗੇਟ ਕੀਤਾ ਜਾਊਗਾ ਇਸ ਜਿਹੜੀ ਨਵੀਂ ਪਾਲਿਸੀ ਦੇ ਅਧੀਨ। ਸੋ ਬਾਕੀਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਲੈਣ ਦੀ ਲੋੜ ਨਹੀਂ ਗੀ। ਧੰਨਵਾਦ।